Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਕਿਸਾਨ ਆਗੂਆਂ ਦੀ ਮੀਟਿੰਗ ਚੱਲ ਰਹੀ ਹੈ ਕੇਂਦਰ ਸਰਕਾਰ ਦੇ ਨਾਲ, ਨਾਲ ਮੁੱਖ ਮੰਤਰੀ ਭਗਵੰਤ ਮਾਨ ਤੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਵੀ ਮੌਜੂਦ ਨੇ। ਤਾਂ ਵੱਡੀ ਖਬਰ ਕਿਸਾਨਾਂ ਤੇ ਕੇਂਦਰ ਸਰਕਾਰ ਦੀ ਮੀਟਿੰਗ ਦੇ ਅੰਦਰੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਪੂਰੀ ਖਬਰ ਦੱਸਦੇ ਹਾਂ ਤੁਹਾਨੂੰ। ਚੰਡੀਗੜ੍ਹ ਦੇ ਚੰਡੀਗੜ੍ਹ 'ਚ ਕੇਂਦਰ ਦੇ ਤਿੰਨ ਮੰਤਰੀਆਂ ਤੇ ਕਿਸਾਨ ਆਗੂਆਂ ਦੀ ਮੀਟਿੰਗ ਚੱਲ ਰਹੀ ਹੈ। ਮੀਟਿੰਗ ਦੇ ਅੰਦਰੋਂ ਬਹੁਤ ਵੱਡੀ ਖਬਰ, ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਮੀਟਿੰਗ ਦੇ ਵਿੱਚ ਚਰਚਾ ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਹੋਈ ਹੈ, ਕਿਹੜੀਆਂ-ਕਿਹੜੀਆਂ ਚੀਜ਼ਾਂ ਵਿਚਾਰੀਆਂ ਗਈਆਂ ਨੇ। ਐਮਐਸਪੀ ਸਮੇਤ ਕਿਸਾਨਾਂ ਦੀਆਂ ਮੰਗਾਂ ਮੰਨਣ ਲਈ ਕਿਹਾ ਗਿਆ। ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਨੇ ਖੋਲ ਵੀ ਦਿਖਾਏ ਆ, ਕੇਂਦਰੀ ਮੰਤਰੀਆਂ ਨੂੰ ਖੋਲ ਦਿਖਾਏ ਆ ਉਹਨਾਂ ਨੇ ਕਿ ਆ ਦੇਖੋ, ਤੁਹਾਡੇ ਵੱਲੋਂ ਜਿਹੜਾ ਤਸ਼ੱਦਦ ਕੀਤਾ ਜਾ ਰਿਹਾ ਹਰਿਆਣਾ ਪੁਲਿਸ ਦੇ ਵੱਲੋਂ ਜਾਂ ਜਿਹੜੀਆਂ ਫੋਰਸਸ ਤੁਸੀਂ ਬੁਲਾਈਆਂ ਗਈਆਂ, ਤੁਹਾਡੇ ਵੱਲੋਂ ਬੁਲਾਈਆਂ ਗਈਆਂ, ਉਹਨਾਂ ਦੇ ਵੱਲੋਂ ਲਗਾਤਾਰ ਗੋਲੇ ਦਾਗੇ ਜਾ ਰਹੇ ਆ। ਤਾਂ ਲਗਾਤਾਰ ਇਸ ਚੀਜ਼ ਦੇ ਉੱਪਰ ਵੀ ਚਰਚਾ ਹੋਈ ਹੈ। ਤਾਂ ਵੱਡੀ ਖਬਰ ਲਗਾਤਾਰ ਤੁਹਾਨੂੰ ਦੱਸ ਰਹੇ ਹਾਂ, ਜਗਜੀਤ ਸਿੰਘ ਡੱਲੇਵਾਲ ਨੇ ਮੰਤਰੀਆਂ ਨੂੰ ਦਿਖਾਏ ਆ ਕਿਸਾਨਾਂ ਤੇ ਚੱਲੇ ਹੋਏ ਗੋਲਿਆਂ ਦੇ ਖੋਲ। ਨਾਲ ਹੀ ਉਹਨਾਂ ਨੇ ਕਿਹਾ ਕਿ ਖੋਲ ਚਲਾਏ ਗਏ ਆ, ਆ ਜਿਹੜੇ ਖੋਲ ਦੇਖ ਲਓ ਤੁਸੀਂ, ਜਿਹੜੇ ਗੋਲੇ ਦਾਗੇ ਗਏ ਆ ਕਿਸਾਨਾਂ ਦੇ ਉੱਪਰ, ਤਾਂ ਇਹ ਕੀ ਜਾਇਜ਼ ਆ, ਇਹ ਗੱਲ ਕਹੀ ਹੈ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹੋਰ ਵੀ ਦੋ ਮੁੱਖ ਮੰਗਾਂ ਜਿਹੜੀਆਂ ਜਿਨ੍ਹਾਂ ਦੇ ਉੱਪਰ ਚਰਚਾ ਚੱਲੀ ਹੈ, ਐਮਐਸਪੀ ਦੇ ਉੱਪਰ ਪੇਚ ਫਸਦਾ ਹੋਇਆ ਨਜ਼ਰ ਆਇਆ। ਤਾਂ ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਰਿਹਾ ਕਿ ਕਿਸਾਨ ਆਗੂਆਂ ਤੇ ਕੇਂਦਰ ਸਰਕਾਰ ਵਿਚਾਲੇ ਮੀਟਿੰਗ ਚੱਲ ਰਹੀ ਹੈ। ਤਾਂ ਦੋ ਮੰਗਾਂ ਮੰਨਣ ਨੂੰ ਦੱਸਿਆ ਜਾ ਰਿਹਾ ਕਿ ਰਾਜੀ ਹੋਈ ਹੈ ਕੇਂਦਰ ਸਰਕਾਰ, ਜਿਹੜੀਆਂ ਦੋ ਮੰਗਾਂ ਪਿਛਲੀ ਵਾਰ ਮੰਨਣ ਤੇ ਹੋਈ ਸੀ, ਔਰ ਉਸ ਤੋਂ ਬਾਅਦ ਹੁਣ ਹੋਰ ਕਿਹੜੀਆਂ-ਕਿਹੜੀਆਂ ਮੰਗਾਂ ਮੰਨਣ ਦੇ ਲਈ ਰਾਜੀ ਹੋਈ ਹੈ ਕੇਂਦਰ ਸਰਕਾਰ ਜਾਂ ਕਿਹੜੀਆਂ ਕਿਹੜੇ ਮਸਲਿਆਂ ਦੇ ਉੱਪਰ ਚਰਚਾ ਲਗਾਤਾਰ ਚੱਲ ਰਹੀ ਹੈ। ਤਾਂ ਜ਼ਿਆਦਾ ਜਾਣਕਾਰੀ ਦੇ ਲਈ ਗਗਨਦੀਪ ਮੇਰੇ ਸਹਿਯੋਗੀ ਜੁੜ ਗਏ ਨੇ ਫੋਨ ਲਾਈਨ ਤੇ। ਗਗਨ, ਕੀ ਪੂਰੀ ਅਪਡੇਟ ਹੈ?
ਹੈਲੋ।
ਕਿਉਂਕਿ ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਦੇ ਨਾਲ ਲਗਾਤਾਰ ਮੀਟਿੰਗ ਚੱਲ ਰਹੀ ਹੈ ਔਰ ਕੇਂਦਰ ਸਰਕਾਰ ਤੇ ਕਿਸਾਨ ਆਗੂਆਂ ਵਿਚਾਲੇ ਮੀਟਿੰਗ ਦਾ ਵੱਡਾ ਅਪਡੇਟ, ਗਗਨ ਲਗਾਤਾਰ ਜੁੜੇ ਹੋਇਆ। ਗਗਨ, ਕੀ ਅਪਡੇਟ ਆ ਮੀਟਿੰਗ ਦੇ ਵਿੱਚ ਦਾ?
ਬਿਲਕੁਲ, ਦੇਖੋ, ਇਸ ਵੇਲੇ ਦੀ ਵੱਡੀ ਅਪਡੇਟ ਅਸੀਂ ਦੇ ਰਹੇ ਹਾਂ ਕਿ ਸਰਕਾਰ ਹਰ ਉਹ ਕੋਸ਼ਿਸ਼ ਕਰ ਰਹੀ ਹੈ ਕਿ ਕਿਸਾਨਾਂ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਗੱਲਬਾਤ ਹੋ ਸਕੇ, ਕਿਸਾਨਾਂ ਦੇ ਨਾਲ ਕਿਸੇ ਵੀ ਤਰੀਕੇ ਦਾ ਕੋਈ ਹੱਲ ਜਿਹੜਾ ਹੈ ਉਹ ਕੱਢਿਆ ਜਾ ਸਕੇ।
ਹੂੰ
ਤਾਂ ਮੀਟਿੰਗ ਦੀ ਜਿਹੜੀ ਅੰਦਰ ਦੀ Exclusive ਤਸਵੀਰ ਆ, ਉਹ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਕਿ ਸੀਐਮ ਭਗਵੰਤ ਮਾਨ ਨਜ਼ਰ ਆ ਰਹੇ ਨੇ, ਵਿੱਤ ਮੰਤਰੀ ਹਰਪਾਲ ਚੀਮਾ ਨੇ, ਤਿੰਨੋਂ ਯੂਨੀਅਨ ਮਿਨਿਸਟਰ ਜਿਹੜੇ ਨੇ ਉੱਥੇ ਪਹੁੰਚੇ ਹੋਏ ਨੇ ਔਰ ਉਸ ਦੇ ਨਾਲ ਨਾਲ ਸੀਨੀਅਰ ਅਧਿਕਾਰੀ ਬੈਠੇ ਹੋਏ ਨੇ। ਤਾਂ ਵਨ ਬਾਏ ਵਨ ਡਿਸਕਸ਼ਨ ਜਿਹੜੀ ਹੈ ਵੱਖ-ਵੱਖ ਇਸ਼ੂਜ਼ ਦੇ ਉੱਤੇ ਉਹ ਵਿਕਰਮ ਚੱਲਦੀ ਹੋਈ ਅੰਦਰ ਨਜ਼ਰ ਆ ਰਹੀ ਹੈ।
ਹੂੰ
ਇਸ ਵੇਲੇ ਐਮਐਸਪੀ ਦੇ ਉੱਤੇ ਗੱਲਬਾਤ ਜਿਹੜੀ ਹੈ ਉਹ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਸਰਕਾਰ ਦੇ ਨਾਲ ਕਿਸਾਨ ਐਮਐਸਪੀ ਦੇ ਉੱਤੇ ਗੱਲ ਕਰ ਰਹੇ ਨੇ। ਐਮਐਸਪੀ ਦੇਣ ਨੂੰ ਲੈ ਕੇ, ਗਰੰਟੀ ਸਿੱਧੇ ਤੌਰ ਤੇ ਦੇਣ ਨੂੰ ਲੈ ਕੇ ਜਿਹੜੀ ਹੈ ਉਹ ਚਰਚਾ ਚੱਲ ਰਹੀ ਹੈ।
ਹੂੰ
ਔਰ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ, ਸਭ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਨੇ ਜਿਵੇਂ ਹੀ ਮੀਟਿੰਗ ਸ਼ੁਰੂ ਹੋਈ ਤਾਂ ਉਹਨਾਂ ਨੇ ਜਿਹੜੇ ਖੋਲ ਨੇ, ਜੋ ਗੋਲੀਆਂ ਚਲਾਈਆਂ ਗਈਆਂ, ਜੋ ਟੀਅਰ ਗੈਸ ਛੱਡੇ ਗਏ, ਉਸਦੇ ਖੋਲ ਜਿਹੜੇ ਨੇ ਉਹ ਮੰਤਰੀਆਂ ਦੇ ਸਾਹਮਣੇ ਟੇਬਲ ਦੇ ਉੱਤੇ ਰੱਖ ਦਿੱਤੇ। ਕਿਹਾ ਕਿ ਆਹ ਦੇਖੋ ਤੁਹਾਡੇ ਲੋਕ ਕੀ ਕਰ ਰਹੇ ਨੇ, ਤੁਹਾਡੀ ਪੁਲਿਸ ਕੀ ਕਰ ਰਹੀ ਹੈ, ਪ੍ਰਸ਼ਾਸਨ ਕੀ ਕਰ ਰਿਹਾ, ਕਿਸ ਤਰੀਕੇ ਨਾਲ ਤੁਸੀਂ ਅਹ, ਕਿਸਾਨਾਂ ਦੇ ਉੱਤੇ ਅਹ, ਗੋਲੀਆਂ ਚਲਾ ਰਹੇ ਹੋ, ਤਸ਼ੱਦਦ ਢਾ ਰਹੇ ਹੋ।
ਹੂੰ ਤਸ਼ੱਦਦ ਕਰ ਰਹੇ ਹੋ। ਹੂੰ
ਤਾਂ ਇਸ ਨੂੰ ਲੈ ਕੇ ਅਹ, ਸ਼ੁਰੂਆਤ ਦੇ ਵਿੱਚ ਹੀ ਜਿਹੜੀ ਹੈ ਉਹ ਗੱਲਬਾਤ ਹੁੰਦੀ ਹੋਈ ਨਜ਼ਰ ਆਈ। ਇਸ ਤੋਂ ਇਲਾਵਾ ਇੰਟਰਨੈਟ ਸਸਪੈਂਸ਼ਨ ਜਿਹੜੀ ਕੀਤੀ ਹੋਈ ਹੈ, ਜੋ ਇੰਟਰਨੈਟ ਸੇਵਾਵਾਂ ਰੱਦ ਕੀਤੀਆਂ ਹੋਈਆਂ ਨੇ, ਜੋ ਇੰਟਰਨੈਟ ਸੇਵਾਵਾਂ ਬੰਦ ਕੀਤੀਆਂ ਨੇ, ਅਹ, ਫਿਰ ਉਹ ਭਾਵੇਂ ਅਹ, ਅੱਠ ਜ਼ਿਲ੍ਹੇ ਅਹ, ਹਰਿਆਣਾ ਦੇ ਹੋਣ ਜਾਂ ਫਿਰ ਪੰਜਾਬ ਦੇ ਕਈ ਏਰੀਆਜ਼ ਦੀ ਗੱਲ ਹੋਵੇ, ਤਾਂ ਉਹਨਾਂ ਸਾਰੇ ਅਹ, ਮੁੱਦਿਆਂ ਨੂੰ ਲੈ ਕੇ ਜੋ ਹੈ ਖਾਸ ਤੌਰ ਦੇ ਉੱਤੇ ਅਹ, ਡੱਲੇਵਾਲ ਉਹਨਾਂ ਨੇ ਜ਼ਿਕਰ ਕੀਤਾ।
ਹੂੰ
ਔਰ ਇਸ ਤੋਂ ਇਲਾਵਾ ਸੋਸ਼ਲ ਮੀਡੀਆ ਅਕਾਊਂਟ, ਬਹੁਤ ਸਾਰੇ ਕਿਸਾਨ ਲੀਡਰਾਂ ਦੇ ਸੋਸ਼ਲ ਮੀਡੀਆ ਅਕਾਊਂਟ ਜਿਹੜੇ ਨੇ ਉਹ ਬੰਦ ਕਰ ਦਿੱਤੇ, ਖਾਤੇ ਉਹਨਾਂ ਦੇ ਅ, ਬੰਦ ਕਰ ਦਿੱਤੇ, ਬਹੁਤ ਸਾਰੇ ਅ, ਜਿਹੜੇ ਇਨਫਲੂਐਂਸਰਸ ਨੇ ਉਹਨਾਂ ਦੇ ਬੰਦ ਕਰ ਦਿੱਤੇ, ਕਈ ਇੰਡੀਪੈਂਡੈਂਟ ਜਰਨਲਿਸਟ ਦੇ ਬੰਦ ਕਰ ਦਿੱਤੇ, ਮਨਦੀਪ ਪੁਨੀਆ ਉਹਨਾਂ ਦਾ ਜਿਵੇਂ ਅ, ਖਾਤਾ ਬੰਦ ਕੀਤਾ ਗਿਆ। ਇਸ ਤੋਂ ਇਲਾਵਾ ਅ, ਬਹੁਤ ਸਾਰੇ ਅ, ਜਿਹੜੇ ਸੋਸ਼ਲ ਮੀਡੀਆ ਟੈਗ ਹੋਏ ਨੇ ਉਹਨਾਂ ਦੀ ਅ, ਗੱਲ ਕੀਤੀ ਗਈ।
ਨਵਦੀਪ ਨਵਦੀਪ ਦਾ ਵੀ ਇੰਸਟਾਗ੍ਰਾਮ ਬੰਦ ਕਰ ਦਿੱਤਾ ਗਗਨ। ਹੂੰ
ਔਰ ਜਿਹੜੇ ਬਾਰ-ਬਾਰ ਜਿਹੜੇ ਟੀਅਰ ਗੈਸ ਛੱਡੇ ਜਾ ਰਹੇ ਨੇ, ਹੁਣ ਵੀ ਜਿ- ਜਿੱਥੇ ਆਪਾਂ ਉਹ ਗੱਲ ਕਰ ਰਹੇ ਹਾਂ, ਅ, ਆਪਣੀ ਗੱਲ ਕਰਦੇ ਕਰਦੇ ਮੀਟਿੰਗ ਚਲਦਿਆਂ ਚਲਦਿਆਂ ਦੌਰਾਨ ਵੀ ਇੱਕ ਅੱਥਰੂ ਗੈਸ ਦਾ ਗੋਲਾ ਜਿਹੜਾ ਸੀ ਉੱਥੇ ਛੱਡਿਆ ਗਿਆ ਸੀਗਾ।
ਹੂੰ ਹੂੰ
ਤਾਂ ਇਹ ਤਮਾਮ ਮੁੱਦੇ ਨੂੰ ਲੈ ਕੇ ਡੱ- ਡੱਲੇਵਾਲ ਉਹਨਾਂ ਨੇ ਇਹ ਜ਼ਿਕਰ ਕੀਤਾ ਹੈ, ਪੰਧੇਰ ਉਹਨਾਂ ਨੇ ਮੁੱਦੇ ਚੁੱਕੇ ਨੇ, ਤਾਂ ਵੱਖ-ਵੱਖ ਲੀਡਰਾਂ ਨੇ ਮੁੱਦੇ ਚੱਕੇ ਨੇ।
ਹੂੰ
ਔਰ ਇਸ ਦੇ ਇਲਾਵਾ ਜੇਕਰ ਖਾਸ ਤੌਰ ਦੇ ਉੱਤੇ ਗੱਲ ਕਰੀਏ ਤਾਂ ਸਭ ਤੋਂ ਮੇਨ ਜਿਹੜਾ ਇਸ਼ੂ ਹੈ ਐਮਐਸਪੀ ਦਾ ਹੀ ਹੈ। ਐਮਐਸਪੀ ਦੇ ਉੱਤੇ ਲੰਬੀ ਚਰਚਾ ਚੱਲ ਰਹੀ ਹੈ, ਕਿਸਾਨ ਆਪਣੀ ਗੱਲ ਰੱਖ ਰਹੇ ਨੇ, ਕਿਸਾਨਾਂ ਦੇ ਸਾਹਮਣੇ ਸਰਕਾਰ ਆਪਣਾ ਪੱਖ ਦੇ ਰਹੀ ਹੈ, ਦਲੀਲਾਂ ਉਹਨਾਂ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਤਾਂ ਜਿਸ ਤਰੀਕੇ ਨਾਲ ਵਿਕਰਮ ਤੁਹਾਡੇ ਵੀ ਯਾਦ ਹੋਊਗਾ, ਪਿਛਲੀ ਵਾਰ ਤੁਸੀਂ ਮੀਟਿੰਗ ਦੇ ਅੰਦਰ ਸੀਗੇ, ਮੀਟਿੰਗ ਦੇ ਬਾਹਰ ਕਵਰ ਕਰ ਰਹੇ ਸੀਗੇ ਔਰ ਰਾਤ ਦੇ ਬਾਰਾਂ ਕੁ ਵੱਜ ਗਏ ਸੀ ਮੀਟਿੰਗ ਖਤਮ ਹੁੰਦਿਆਂ ਹੁੰਦਿਆਂ। ਤਾਂ ਇਹ- ਇਸ ਵਾਰ ਵੀ ਕੁਝ ਤਸਵੀਰ ਇਹੋ ਜਿਹੀ ਹੀ ਜਾਪਦੀ ਨਜ਼ਰ ਆਉਂਦੀ ਹੈ।
ਹੂੰ
ਇਸ ਵਾਰ ਵੀ ਲੱਗਦਾ ਕਿ ਮੀਟਿੰਗ ਲੰਬੀ ਚੱਲਦੀ ਹੋਈ ਨਜ਼ਰ ਆ ਸਕਦੀ ਹੈ। ਮੀਟਿੰਗ ਦੇ ਵਿੱਚ ਜਿਹੜੀਆਂ ਗੱਲਾਂ ਨੇ ਉਹ ਇੱਕ ਅਹ, ਕਰਕੇ ਅਹ, ਵਿਚਾਰੀਆਂ ਜਾ ਰਹੀਆਂ ਨੇ।
ਹੂੰ
ਤਾਂ ਅੱਜ ਦੀ ਇਹ ਮੀਟਿੰਗ ਬਹੁਤ ਕੁਝ ਤੈਅ ਕਰੂਗੀ। ਅੱਜ ਦੀ ਇਹ ਮੀਟਿੰਗ ਬਹੁਤ ਕੁਝ ਤੈਅ ਇਸ ਕਰਕੇ ਵੀ ਕਰੂਗੀ ਕਿ ਕਿਸਾਨਾਂ ਦਾ ਅਗਲਾ ਰੁਖ ਕੀ ਰਹਿਣ ਵਾਲਾ ਹੈ, ਕਿਉਂਕਿ ਉੱਥੇ ਨੌਜਵਾਨ ਜਿਹੜੇ ਖੜੇ ਹੋਏ ਨੇ ਉਹ ਤਾਂ ਇਹੀ ਗੱਲ ਕਹਿ ਰਹੇ ਨੇ ਕਿ ਸਾਨੂੰ ਸਿਰਫ ਆਗੂਆਂ ਦੀ ਉਡੀਕ ਹੈ, ਆਗੂਆਂ ਦੀ ਕਾਲ ਦੀ ਉਡੀਕ ਹੈ ਕਿ ਆਗੂ ਕੀ ਫੈਸਲਾ ਲੈਂਦੇ ਨੇ।
ਹੂੰ ਹੂੰ
ਆਗੂ ਕਿ ਜੇ ਕਹਿਣਗੇ ਕਿ ਅ, ਅੱਗੇ ਵਧੋ ਤਾਂ ਅਸੀਂ ਬੈਰੀਕੇਡ ਕਹਿੰਦੇ ਪੱਟ ਵੀ ਦੇਵਾਂਗੇ। ਜੇ ਆਗੂ ਕਹਿਣਗੇ ਕਿ ਇੱਥੇ ਹੀ ਬੈਠੋ, ਜੇ ਮੀਟਿੰਗ ਦੇ ਵਿੱਚ ਕੋਈ ਸੁਖਾਵੀਂ ਗੱਲ ਨਿਕਲਦੀ ਹੈ ਤਾਂ ਅਸੀਂ ਫਿਰ ਆਪਣੇ ਆਪਣੇ ਘਰਾਂ ਨੂੰ ਮੁੜ ਜਾਂਗੇ, ਅਸੀਂ ਆਪਣੇ ਆਪਣੇ ਘਰਾਂ ਦਾ ਰੁਖ ਕਰ ਲਾਂਗੇ।
ਹੂੰ ਹੂੰ ਹੂੰ
ਤਾਂ ਇਹ ਖਾਸ ਤੌਰ ਦੇ ਉੱਤੇ ਅੱਜ ਦੀ ਮੀਟਿੰਗ ਬਹੁਤ ਅਹਿਮ ਹੈ। ਪ੍ਰੈਸ਼ਰ ਦੋਵਾਂ ਪਾਸੇ ਹੀ ਹੈ, ਕਿਸਾਨਾਂ ਦੇ ਉੱਤੇ ਵੀ ਇਹੀ ਪ੍ਰੈਸ਼ਰ ਹੈ ਕਿ ਕਿੱਥੇ ਉਹ ਕੱਚਾ ਸਮਝੌਤਾ ਨਾ ਕਰਿਆ, ਕਿੱਥੇ ਉਹ ਅਹ ਸਸਤੇ ਦੇ ਵਿੱਚ ਜਾਂ ਕਹਿ ਲਓ ਕਿ ਸੌਖੇ ਦੇ ਵਿੱਚ ਜਿਹੜਾ ਹੈ ਉਹ ਮੰਨ ਨਾ ਆਉਣ।
ਹੂੰ
ਤਾਂ ਇਸ ਨੂੰ ਲੈ ਕੇ ਜਿਹੜੇ ਨੇ ਉਹ ਕਿਸਾਨ ਉਹ ਤਮਾਮ ਮੰਗਾਂ ਜਿਹੜੀਆਂ ਲੈ ਕੇ ਅੰਦੋਲਨ ਸ਼ੁਰੂ ਕੀਤਾ ਸੀ, ਜਿਹੜੇ ਮੰਗਾਂ ਨੂੰ ਲੈ ਕੇ ਉਹ ਸ਼ੰਭੂ ਪਹੁੰਚੇ ਸੀ, ਉਹਨਾਂ ਮੰਗਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰਨਗੇ।
ਹੂੰ ਹੂੰ
ਔਰ ਨੈਗੋਸ਼ੀਏਸ਼ਨ ਜਿਹੜੀਆਂ ਨੇ ਉਹ ਦੋਵਾਂ ਪਾਸੋਂ ਹੁੰਦੀਆਂ ਹੋਈਆਂ ਫਿਰ ਨਜ਼ਰ ਵੀ ਆਉਣਗੀਆਂ।
ਹੂੰ
ਸਰਕਾਰ ਕੁਝ ਕਹੂਗੀ ਕਿ ਅਸੀਂ ਤੁਹਾਡੀ ਗੱਲਾਂ ਮੰਨ ਲੈਂਦੇ ਹਾਂ, ਕਿਉਂਕਿ ਪਿਛਲੀ ਵਾਰ ਦੀ ਵੀ ਗੱਲ ਕਰੀਏ ਤਾਂ ਪਿਛਲੀ ਵਾਰ ਵੀ ਜੋ ਬਿਜਲੀ ਸੋਧ ਬਿੱਲ ਸੀਗਾ ਉਸ ਨੂੰ ਅਹ, ਖਾਸ ਤੌਰ ਤੇ ਖਾਰਿਜ ਕਰਨ ਦੀ ਗੱਲ ਆ ਗਈ ਸੀਗੀ, ਅਹ, ਲਖੀਮਪੁਰ ਖੀਰੀ ਦੇ ਵਿੱਚ ਮੁਆਵਜ਼ਾ ਦੇਣ ਦੀ ਗੱਲ ਆ ਗਈ ਸੀ। ਕਿਸਾਨੀ ਅੰਦੋਲਨ ਦੇ ਦੌਰਾਨ ਪਿਛਲੀ ਵਾਰ ਜਿਹੜੇ ਸ਼ੰਭੂ ਅਹ, ਤੋਂ ਸਿੰਘੂ ਬਾਰਡਰ ਗਏ ਔਰ ਉਸ ਤੋਂ ਬਾਅਦ ਲਾਲ ਕਿਲੇ ਗਏ, ਉੱਥੇ ਜਿਹੜੇ ਪਰਚੇ ਪਏ ਹੋਏ ਸੀ ਉਹ ਰੱਦ ਕਰਨ ਦੀ ਗੱਲ ਆ ਗਈ। ਤਾਂ ਇਹ ਤਮਾਮ ਚੀਜ਼ਾਂ ਜਿਹੜੀਆਂ ਨੇ ਇਸ ਵੇਲੇ ਵਿਚਾਰੀਆਂ ਜਾ ਰਹੀਆਂ ਨੇ, ਵਨ ਔਨ ਵਨ ਡਿਸਕਸ਼ਨ ਜਿਹੜੀ ਹੈ ਉਹ ਹੋ ਰਹੀ ਹੈ, ਪਰ ਕਿੰਨੀ ਕੁ ਸੁਖਾਵੇਂ ਮਾਹੌਲ ਦੇ ਵਿੱਚ ਇਹ ਡਿਸਕਸ਼ਨ ਨੇਪਰੇ ਚੜੂਗੀ, ਇਹ ਬਹੁਤ ਵੱਡੀ ਗੱਲ ਜਿਹੜੀ ਹੈ ਉਹ ਵਿਕਰਮ ਅਹ, ਦੇਖਣ ਵਾਲੀ ਹੈ, ਕਿਉਂਕਿ ਪ੍ਰੈਸ਼ਰ ਦੋਵਾਂ ਪਾਸੇ ਹੈ ਕਿ ਕਿਸਾਨਾਂ ਦਾ ਤਾਂ ਪ੍ਰੈਸ਼ਰ ਹੈ ਹੀ ਹੈ ਔਰ ਉਸੇ ਪਾਸੇ ਸਰਕਾਰ ਦੇ ਉੱਤੇ ਵੀ ਹੈ, ਕਿਉਂਕਿ ਕੱਲ ਖਾਸ ਤੌਰ ਦੇ ਉੱਤੇ ਤਮਾਮ ਜਥੇਬੰਦੀਆਂ ਨੇ ਭਾਰਤ ਬੰਦ ਦੀ ਕਾਲ ਦੇ ਦਿੱਤੀ ਗਈ ਹੈ, ਉਹਨਾਂ ਦੇ ਵੱਲੋਂ ਚੱਕਾ ਜਾਮ ਕਰਨ ਦੀ ਅਪੀਲ ਕੀਤੀ ਗਈ ਹੈ।
ਹੂੰ ਹੂੰ ਹੂੰ
ਫਿਰ ਪੰਜਾਬ ਹਰਿਆਣਾ ਤੋਂ ਇਲਾਵਾ ਇਸ ਇੱਕ ਯੂਪੀ ਵਾਲੇ ਪਾਸੇ ਨੂੰ ਵੀ ਸ਼ੁਰੂ ਹੁੰਦਾ ਨਜ਼ਰ ਆ ਰਿਹਾ। ਰਕੇਸ਼ ਟਿਕੈਤ ਉਹਨਾਂ ਨੇ ਵੀ ਕਿਹਾ ਕਿ ਅਸੀਂ ਹਰ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਜਿਹੜੇ ਇਹ ਮੰਗਾਂ ਨੇ ਇਸ ਦੇ ਵਿੱਚ ਸਮਰਥਨ ਦਿੰਦੇ ਆ। ਤਾਂ ਇਹ ਤਮਾਮ ਚੀਜ਼ਾਂ ਨੂੰ ਲੈ ਕੇ ਕਿਤੇ ਨਾ ਕਿਤੇ ਪ੍ਰੈਸ਼ਰ ਜਿਹੜਾ ਹੈ ਉਹ ਬਿਲਡਅਪ ਵੀ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਸਰਕਾਰ ਵੀ ਕੋਸ਼ਿਸ਼ ਕਰੂਗੀ ਕਿ ਜਿੰਨਾ ਜਲਦੀ ਹੋ ਸਕੇ ਇਸ ਨੂੰ ਖਤਮ ਕਰ ਦਿੱਤਾ ਜਾਵੇ, ਕਿਉਂਕਿ ਅੱਗੇ ਲੋਕ ਸਭਾ ਚੋਣਾਂ ਆ ਰਹੀਆਂ ਨੇ ਔਰ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ, ਹਰਿਆਣਾ ਔਰ ਜੇਕਰ ਯੂਪੀ ਤੱਕ ਇਹਦਾ ਸੇਕ ਪਹੁੰਚਦਾ ਤਾਂ ਫਿਰ ਉਹ ਕਿਤੇ ਨਾ ਕਿਤੇ ਬੀਜੇਪੀ ਵਾਸਤੇ ਵੀ ਔਖਾ ਸਾਬਿਤ ਹੁੰਦਾ ਹੋਇਆ ਵਿਕਰਮ ਨਜ਼ਰ ਆਊਗਾ।
ਹੂੰ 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 ਗਗਨ।
ਤਾਂ ਇਸੇ ਨੂੰ ਚੱਲਦਿਆਂ ਹੋਇਆਂ ਅੱਜ ਮੀਟਿੰਗ ਜਿਹੜੀ ਹੈ ਉਹ ਦੁਬਾਰਾ ਫੇਰ ਚੰਡੀਗੜ੍ਹ ਦੇ ਸੈਕਟਰ ਛੱਬੀ ਦੇ ਮਹਾਤਮਾ ਗਾਂਧੀ ਆਡੀਟੋਰੀਅਮ ਦੇ ਵਿੱਚ ਰੱਖੀ ਹੈ।
ਹੂੰ
ਤਿੰਨੋਂ ਕੇਂਦਰੀ ਮੰਤਰੀ ਮੌਜੂਦ ਨੇ, ਸੀਐਮ ਭਗਵੰਤ ਮਾਨ ਆਪ ਨਾਲ ਬੈਠੇ ਹੋਏ ਨੇ, ਵਿੱਤ ਮੰਤਰੀ ਹਰਪਾਲ ਚੀਮਾ ਬੈਠੇ ਹੋਏ ਨੇ।
ਹੂੰ ਹੂੰ
ਲਗਾਤਾਰ ਉਹ ਇੰਟਰਮੀਡੀਏਸ਼ਨ ਦੀ ਜਿਹੜੀ ਚੀਜ਼ ਹੁੰਦੀ ਹੈ ਉਹ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਹੂੰ
ਕਿਸਾਨਾਂ ਦੀਆਂ ਜੋ ਗੱਲਾਂ ਨੇ ਉਹ ਕੇਂਦਰ ਦੇ ਨਾਲ ਸਾਂਝੇ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਰੱਖਿਆ ਜਾ ਰਿਹਾ ਹੈ, ਕਿਉਂਕਿ ਭਾਵੇਂ ਕਿਸਾਨਾਂ ਦੇ ਸੀਐਮ ਸਰਕਾਰ ਦੇ ਨਾਲ, ਭਗਵੰਤ ਮਾਨ ਸਰਕਾਰ ਦੇ ਨਾਲ ਜ਼ਰੂਰ ਕੋਈ ਵਖਰੇਵੇਂ ਹੋਣਗੇ, ਮੰਗਾਂ ਨੂੰ ਲੈ ਕੇ ਉਹਨਾਂ ਦੀਆਂ ਡਿਮਾਂਡਸ ਹੋਣਗੀਆਂ, ਪਰ ਸੀਐਮ ਇਹੀ ਕੋਸ਼ਿਸ਼ ਕਰ ਰਹੇ ਹੋਣਗੇ ਕਿ ਉਹ ਵਖਰੇਵਿਆਂ ਨੂੰ ਬਾਅਦ ਦੇ ਵਿੱਚ ਹੱਲ ਕੀਤਾ ਜਾਵੇ।
ਹੂੰ ਹੂੰ ਜੀ
ਪਹਿਲਾਂ ਜਿਹੜੇ ਇਹ ਵਖਰੇਵੇਂ ਚੱਲ ਰਹੇ ਨੇ ਸੈਂਟਰ ਦੀ ਸਰਕਾਰ ਦੀਆਂ ਮੰਗਾਂ ਦੇ ਨਾਲ, ਉਹਨਾਂ ਨੂੰ ਜ਼ਰੂਰ ਕਿਤੇ ਨਾ ਕਿਤੇ ਹੱਲ ਕੀਤਾ ਜਾਵੇ।
ਹੂੰ
ਤਾਂ ਇਸੇ ਚੱਲਦਿਆਂ ਹੋਇਆ ਅੱਜ ਉਹ ਆਪ ਇਸ ਮੀਟਿੰਗ ਦੀ ਅਗਵਾਈ ਕਰ ਰਹੇ ਨੇ, ਜਾਂ ਉਹਨਾਂ ਨੂੰ ਵੀ ਅਪੀਲ ਜਿਹੜੀ ਆ ਉਹ ਸੈਂਟਰ ਦੀ ਸਰਕਾਰ ਦੇ ਵੱਲੋਂ ਕਹੀ ਹੋਊਗੀ ਕਿ ਤੁਸੀਂ ਵਿੱਚੋਂ ਦੀ ਜਿਵੇਂ ਪਹਿਲੀ ਵਾਰ ਤੁਸੀਂ ਮੀਡੀਏਟਰ ਦੇ ਤੌਰ ਦੇ ਉੱਤੇ ਭੂਮਿਕਾ ਨਿਭਾਈ ਸੀ, ਇਸ ਵਾਰ ਵੀ ਭੂਮਿਕਾ ਜਿਹੜੀ ਹੈ ਤੁਹਾਡੇ ਵੱਲੋਂ ਨਿਭਾਉਣੀ ਚਾਹੀਦੀ ਹੈ।
ਹੂੰ
ਤਾਂ ਇਸੇ ਨੂੰ ਲੈ ਕੇ ਹੀ ਜਿਹੜੀਆਂ ਚਰਚਾਵਾਂ ਨੇ, ਜਿਹੜੀਆਂ ਅੰਦਰ ਡਿਸਕਸ਼ਨਸ ਨੇ ਉਹ ਚੱਲ ਰਹੀਆਂ ਨੇ।
ਹੂੰ
ਹੁਣ ਦੇਖਣਾ ਹੋਊਗਾ ਕਿ ਮੀਟਿੰਗ ਕਿੰਨੀ ਦੇਰ ਤੱਕ ਚੱਲਦੀ ਹੈ, ਕਿਉਂਕਿ ਮੁੱਦੇ ਬਹੁਤ ਸਾਰੇ ਨੇ ਵਿਕਰਮ, ਮੁੱਦੇ ਬਹੁਤ ਸਾਰੇ ਨੇ।
ਹੂੰ ਹੂੰ
ਇਸ ਦੇ ਚੱਲਦਿਆਂ ਹੋਇਆਂ ਮੁੱਦਿਆਂ ਨੂੰ ਲੈ ਕੇ ਇੱਕ ਇੱਕ ਕਰਕੇ ਜਿਹੜੀ ਇਹ ਚਰਚਾ ਹੈ ਉਹ ਵਾਰੀ-ਵਾਰੀ ਕੀਤੀ ਜਾ ਰਹੀ ਹੈ। ਇਸ ਵੇਲੇ ਦੀ ਅਸੀਂ ਜੋ ਅਪਡੇਟ ਤੁਹਾਨੂੰ ਦੇ ਰਹੇ ਹਾਂ, ਜਿਹੜੇ ਅੰਦਰ ਸਾਡੇ ਸੋਰਸ ਬੈਠੇ ਹੋਏ ਨੇ, ਜੋ ਸੋਰਸ ਅੰਦਰ ਦੀ ਜਾਣਕਾਰੀ ਦੇ ਰਹੇ ਨੇ, ਉਹੀ ਕਹਿ ਰਹੇ ਨੇ ਕਿ ਐਮਐਸਪੀ ਨੂੰ ਲੈ ਕੇ ਹੀ ਚਰਚਾ ਜਿਹੜੀ ਹੈ ਅੰਦਰ ਚੱਲ ਰਹੀ ਹੈ।
ਹੂੰ ਜੀ ਹੂੰ
ਐਮਐਸਪੀ ਨੂੰ ਲੈ ਕੇ ਕਿਸਾਨ ਜਿਹੜੇ ਨੇ ਉਹ ਆਪਣੀ ਗੱਲ ਰੱਖ ਰਹੇ ਨੇ ਔਰ ਕਿਸਾਨਾਂ ਨੂੰ ਵੱਲੋਂ ਐਮਐਸਪੀ ਨੂੰ ਪੱਕੇ ਤੌਰ ਦੇ ਉੱਤੇ ਦੇਣ ਦੇ ਲਈ ਹੀ ਪੁਰਜੋਰ ਉਹਨਾਂ ਦੇ ਵੱਲੋਂ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ।
ਹੂੰ ਹੂੰ
ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਨੂੰ ਲਾਗੂ ਕੀਤਾ ਜਾਵੇ, ਜੋ ਸਵਾਮੀਨਾਥਨ ਦੀ ਰਿਪੋਰਟ ਦਾ ਜ਼ਿਕਰ ਕਰਦੇ ਹੋ ਉਸ ਨੂੰ ਲਾਗੂ ਕਰੋ, ਔਰ ਖਾਸ ਤੌਰ ਤੇ ਜੇ ਸਵਾਮੀਨਾਥਨ ਨੂੰ ਤੁਸੀਂ ਭਾਰਤ ਰਤਨ ਅਵਾਰਡ ਦੇ ਸਕਦੇ ਹੋ ਤਾਂ ਉਸ ਦੇ ਵੱਲੋਂ ਜੋ ਰਿਪੋਰਟ ਸੀਗੀ ਉਹ ਕਿਉਂ ਨਹੀਂ ਲਾਗੂ ਕੀਤੀ ਜਾ ਸਕਦੀ?
ਹੂੰ ਜੋ ਰੈਕਮੈਂਡੇਸ਼ਨ ਨੇ ਜਿਹੜੀਆਂ ਉਹਨਾਂ ਦੀ ਰਿਪੋਰਟ ਆ ਉਹ ਉਹ ਲਾਗੂ ਕੀਤੀ ਜਾਵੇ, ਇਹ ਵੀ ਗੱਲ ਕਹੀ ਜਾ ਰਹੀ ਹੈ ਗਗਨ ਕਿਸਾਨਾਂ ਵੱਲੋਂ।
ਤਾਂ
ਔਰ
ਬਿਲਕੁਲ, ਔਰ ਹੋਰ ਬਹੁਤ ਸਾਰੇ ਜਿਵੇਂ ਇਸ਼ੂਜ਼ ਹੋਣ, ਫਿਰ ਉਹ ਭਾਵੇਂ ਕਾਰਪੋਰੇਟ ਘਰਾਣਿਆਂ ਦੀ ਗੱਲ ਹੋਵੇ, ਜਿਸ ਤਰੀਕੇ ਦੇ ਨਾਲ ਫਸਲਾਂ ਦੇ ਉੱਤੇ ਮੁਆਵਜ਼ੇ ਦੀ ਗੱਲ ਹੋਵੇ ਜਾਂ ਪੈਨਸ਼ਨ ਦੀ ਕਿਸਾਨਾਂ ਦੀ ਗੱਲ ਹੋਵੇ, ਦਸ ਹਜ਼ਾਰ ਰੁਪਏ ਕਿਹਾ ਕਿ ਜਿਹੜੇ ਕਿਸਾਨ ਜਿਹੜੇ ਨੇ ਉਹ ਸੱਠ ਸਾਲ ਤੋਂ ਜਿਹਨਾਂ ਦੀ ਉੱਪਰ ਉਮਰ ਹੋ ਗਈ ਉਹਨਾਂ ਨੂੰ ਪੈਨਸ਼ਨ ਦਿੱਤੀ ਜਾਵੇ।
ਹੂੰ ਹੂੰ ਹੂੰ
ਇਹ ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਵਿਚਾਰੀਆਂ ਜਾ ਰਹੀਆਂ ਨੇ।
ਹੂੰ
ਤਾਂ ਅੱਜ ਦੀ ਮੀਟਿੰਗ ਦੇ ਵਿੱਚੋਂ ਕਿਸਾਨ ਖੁਸ਼ ਨਜ਼ਰ ਆਉਂਦੇ ਨੇ ਬਾਹਰ ਜਾਂ ਫਿਰ ਚਿਹਰੇ ਉਤਰੇ ਹੋਏ ਨਜ਼ਰ ਆਉਂਦੇ ਨੇ, ਇਹ ਕੁਛ ਹੀ ਘੰਟਿਆਂ ਬਾਅਦ ਸਾਫ਼ ਹੋਊਗਾ।
ਹਾਂ ਹੂੰ
ਅੱਜ ਦੀ ਮੀਟਿੰਗ ਦੇ ਉੱਤੇ ਨਜ਼ਰਾਂ ਵੀ ਸਭ ਦੀਆਂ ਬਣੀਆਂ ਹੋਈਆਂ ਨੇ।
ਹਾਂ ਗਗਨ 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 ਮੈਂ ਤੁਹਾਨੂੰ ਰੋਕਣਾ ਚਾਹੂੰਗਾ।
ਜੀ
ਇੱਕ ਇੱਕ ਛੋਟਾ ਜਿਹਾ ਸਵਾਲ ਮੇਰਾ ਇਸ ਚੀਜ਼ ਨੂੰ ਲੈ ਕੇ ਵੀ ਹੈ, ਕਿਉਂਕਿ ਪਿਛਲੀ ਵਾਰ ਗਗਨ ਜਦੋਂ ਸੈਕੰਡ ਮੀਟਿੰਗ ਹੋਈ, ਕਿਉਂਕਿ ਅੱਜ ਥਰਡ ਮੀਟਿੰਗ ਚੱਲ ਰਹੀ ਹੈ ਚੰਡੀਗੜ੍ਹ ਦੇ ਵਿੱਚ, ਤਾਂ ਜਦੋਂ ਦੂਜੀ ਮੀਟਿੰਗ ਹੋਈ ਉਸ ਮੀਟਿੰਗ ਨੂੰ ਲਗਾਤਾਰ ਅਸੀਂ ਕਵਰ ਕਰ ਰਹੇ ਸੀ ਔਰ ਉਸ ਦੌਰਾਨ ਦੋ ਮੰਗਾਂ ਤੇ ਕਹਿੰਦੇ ਕਿ ਸਹਿਮਤੀ ਬਣਦੀ ਨਜ਼ਰ ਆਈ ਸੀ।
ਜੀ
ਦੋ ਮੰਗਾਂ ਸੀਗੀਆਂ, ਇੱਕ ਤਾਂ ਲਖੀਮਪੁਰ ਖੀਰੀ ਵਾਲੇ ਜਿਹੜੇ ਕਿਸਾਨ ਆ, ਪੀੜਤ ਕਿਸਾਨ, ਕਿਉਂਕਿ ਜਦੋਂ ਹਾਦਸਾ ਉੱਥੇ ਵਾਪਰਿਆ ਔਰ ਉਹਨਾਂ ਨੂੰ ਮੁਆਵਜ਼ਾ ਦੇਣ ਦੀ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਸੀ। ਦੂਜੀ ਗੱਲ ਇਹ ਸੀਗੀ ਕਿ ਜਿਹੜੇ ਪਰਚੇ ਦਰਜ ਹੋਏ ਆ ਪਿਛਲੇ ਕਿਸਾਨ ਅੰਦੋਲਨ ਦੌਰਾਨ ਉਹ ਅਸੀਂ ਰੱਦ ਕਰ ਦਿਆਂਗੇ। ਉਸ ਤੋਂ ਬਾਅਦ ਕਹਿੰਦੇ ਬਾਕੀ ਦੀਆਂ ਮੰਗਾਂ ਜਿਹੜੀਆਂ ਐਮਐਸਪੀ ਦੇ ਮਸਲੇ ਤੇ ਪੇਚ ਫਸ ਰਿਹਾ ਸੀ, ਕਿਹਾ ਜਾ ਰਿਹਾ ਸੀਗਾ ਕਿ ਐਮਐਸਪੀ ਦੇ ਮਸਲੇ ਤੇ ਤਾਂ ਅਸੀਂ ਗਰੰਟੀ ਦੇ ਸਕਦੇ ਹਾਂ, ਕਿ ਐਮਐਸਪੀ ਦੇ ਮਸਲੇ ਤੇ ਅਸੀਂ ਜਿਹੜਾ ਗਰੰਟੀ ਨੂੰ ਲੈ ਕੇ ਉਹਨਾਂ ਨੇ ਕਿਹਾ ਸੀਗਾ ਕਿ ਕਮੇਟੀ ਬਣਾ ਦਿੰਨੇ ਆ। ਉਸ ਤੋਂ ਬਾਅਦ ਕਹਿੰਦੇ ਆਪਾਂ ਤੈਅ ਕਰ ਲਾਂਗੇ ਕਿ ਕਿਹੜੀਆਂ-ਕਿਹੜੀਆਂ ਫਸਲਾਂ ਦੇ ਉੱਪਰ ਗਰੰਟੀ ਦਿੱਤੀ ਜਾ ਸਕਦੀ ਹੈ, ਕਿਹੜੀਆਂ-ਕਿਹੜੀਆਂ ਫਸਲਾਂ ਐਮਐਸਪੀ ਤੇ ਖਰੀਦ ਕੀਤੀਆਂ ਜਾ ਸਕਦੀਆਂ। ਔਰ ਉੱਥੇ ਹੀ ਗਗਨ ਇੱਕ ਜਾਣਕਾਰੀ ਇਹ ਵੀ ਹੈ ਕਿ ਕਿਸਾਨਾਂ ਜਿਹੜੇ ਕਿਸਾਨ ਪਰਾਲੀ ਸਾੜਦੇ ਆ, ਉਹ ਮੁੱਦਾ ਵੀ ਕਹਿੰਦੇ ਉਸ ਦੀ ਵੀ ਚਰਚਾ ਥੋੜੀ ਬਹੁਤ ਹੁੰਦੀ ਹੋਈ ਨਜ਼ਰ ਆਈ ਹੈ, ਉਹਨੂੰ ਲੈ ਕੇ ਵੀ। ਔਰ ਕਹਿੰਦੇ ਕਿ ਰੈੱਡ ਐਂਟਰੀਜ਼ ਜਿਹੜੀਆਂ ਦਰਜ ਕਰ ਦਿੱਤੀਆਂ ਜਾਂਦੀਆਂ ਕਿਸਾਨਾਂ ਦੀਆਂ, ਉਹ ਉਹਨਾਂ ਉਹ ਨਾ ਕੀਤਾ ਜਾਵੇ, ਇਹ ਵੀ ਗੱਲ ਕਹੀ। ਅੱਜ ਤਾਂ ਮਨਜੀਤ ਰਾਏ ਵੀ ਬੈਠੇ ਨਜ਼ਰ ਆ ਰਹੇ ਸੀ, ਹਾਲਾਂਕਿ ਪਹਿਲਾਂ ਨਹੀਂ ਆਏ ਉਹ, ਪਰ ਜਦੋਂ ਅੰਦੋਲਨ ਸ਼ੁਰੂ ਹੋ ਗਿਆ ਤਾਂ ਮਨਜੀਤ ਰਾਏ ਵੀ ਨਜ਼ਰ ਆਏ, ਬਾਕੀ ਦੇ ਵੀ ਕਹਿੰਦੇ ਸ਼ਾਇਦ ਆ ਜਾਣ। ਤਾਂ ਇਸ ਨੂੰ ਲੈ ਕੇ ਹੋਰ ਅਪਡੇਟ ਕੀ, ਦੋ ਐਮਐਸਪੀ ਤੋਂ ਇਲਾਵਾ ਕਿਹੜੇ ਕਿਹੜੇ ਮਸਲਿਆਂ ਦੇ ਉੱਪਰ ਗਗਨ ਸਹਿਮਤੀ ਬਣਦੀ ਹੋਈ ਨਜ਼ਰ ਆਈ ਹੈ ਫਿਲਹਾਲ ਤੱਕ, ਇਹ ਮੈਂ ਜ਼ਰੂਰ ਚਾਹੁੰਦਾ ਇੱਕ ਵਾਰ ਤੁਸੀਂ ਬਰੀਫ ਕਰਿਓ ਜੀ।
ਬਿਲਕੁਲ, ਦੇਖੋ ਵਿਕਰਮ, ਸਭ ਤੋਂ ਪਹਿਲਾਂ ਜਿਹੜਾ ਤੁਸੀਂ ਜ਼ਿਕਰ ਕੀਤਾ ਪਿਛਲੀ ਵਾਰ ਦੀ ਮੀਟਿੰਗ ਦਾ ਕਿ ਉਸ ਦੇ ਵਿੱਚ ਦੋ ਮੰਗਾਂ ਨੂੰ ਮੰਨ ਲਿੱਤਾ ਗਿਆ ਸੀ ਔਰ ਉਸੇ ਨੂੰ ਹੀ ਅੱਗੇ ਵਧਾਉਂਦੇ ਹੋਇਆਂ ਖਾਸ ਤੌਰ ਦੇ ਉੱਤੇ ਪਰਚੇ ਰੱਦ ਕਰਨ ਦੀ ਵੀ ਗੱਲ ਜਿਹੜੀ ਆ ਉਹ ਇੱਕ ਤੌਰ ਦੇ ਉੱਤੇ ਸਹਿਮਤੀ ਉਹਨਾਂ ਦੇ ਉੱਤੇ ਜਤਾ ਦਿੱਤੀ ਗਈ ਸੀਗੀ। ਬਿਜਲੀ ਸੋਧ ਬਿੱਲ ਨੂੰ ਜਿਹੜਾ ਹੈ ਉਹ ਰੱਦ ਕਰਨ ਦੀ ਜਿਹੜੀ ਹੈ ਉਹ ਗੱਲ ਪ੍ਰਵਾਨਗੀ ਉਹਨਾਂ ਨੇ ਦੇ ਦਿੱਤੀ ਸੀਗੀ। ਔਰ ਇਸ ਤੋਂ ਇਲਾਵਾ ਖਾਸ ਤੌਰ ਦੇ ਉੱਤੇ ਜੋ ਕੇਂਦਰ ਦੇ ਵਜ਼ੀਰ ਨੇ ਉਹ ਆਪਣੀਆਂ ਕੁਝ ਪ੍ਰਾਪਤੀਆਂ ਦੱਸ ਰਹੇ ਨੇ।
ਹੂੰ
ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਖਾਸ ਤੌਰ ਦੇ ਉੱਤੇ ਜੋ ਬਜਟ ਹੈ ਕਿਸਾਨਾਂ ਦਾ ਉਹ ਵਧਾਇਆ ਗਿਆ ਹੈ। ਤਾਂ ਇਹੋ ਜਿਹੀਆਂ ਦਲੀਲਾਂ ਕੁਝ ਉਧਰਲੇ ਪਾਸੋਂ ਵੀ ਦਿੱਤੀਆਂ ਜਾ ਰਹੀਆਂ, ਕੁਝ ਉਹਨਾਂ ਦੇ ਅਫਸਰ ਜਿਹੜੇ ਨੇ ਉਹ ਵੀ ਇਹ ਗੱਲ ਰੱਖ ਰਹੇ ਨੇ, ਇਹ ਪੱਖ ਰੱਖ ਰਹੇ ਨੇ ਕਿ ਸਾਡੀ ਸਰਕਾਰ ਤਾਂ ਕਿਸਾਨਾਂ ਦੇ ਬਾਰੇ ਸੋਚਦੀ ਹੈ। ਔਰ ਵੱਡੀ ਅਪਡੇਟ ਦੇ ਰਿਹਾ, ਵੱਡੀ ਅਪਡੇਟ ਆ ਰਹੀ ਹੈ ਇਸ ਵੇਲੇ ਦੀ ਕਿ ਲਖੀਮਪੁਰ ਖੀਰੀ ਦੇ ਮਾਮਲੇ ਦੇ ਉੱਤੇ ਅੰਦਰ ਚਰਚਾ ਜੋਰਾਂ ਸ਼ੋਰਾਂ ਦੇ ਨਾਲ ਹੋਈ ਹੈ ਔਰ ਨੌਕਰੀਆਂ ਜਿਹੜੀ ਹੈ ਉਹ ਦੇਣ ਦੀ ਮੰਗ ਰੱਖੀ ਗਈ ਹੈ ਕਿ ਜਿਹੜੇ ਕਿਸਾਨ ਸ਼ਹੀਦ ਹੋਏ ਨੇ ਉਹ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ ਜਿਹੜੇ ਕਿ ਪਹਿਲਾਂ ਹੀ ਸਰਕਾਰਾਂ ਨੂੰ ਮਿਲ ਚੁੱਕੇ ਨੇ, ਜਿਨ੍ਹਾਂ ਨੂੰ ਸਰਕਾਰ ਮਿਲ ਚੁੱਕੀ ਹੈ।
ਹੂੰ ਉਹਨਾਂ ਦੇ ਪਰਿਵਾਰਾਂ ਨੂੰ,
ਤੁਹਾਡੇ ਯਾਦ ਹੋਊਗਾ ਚੈੱਕ ਤੱਕ ਵੀ ਵੰਡੇ ਗਏ ਸੀ ਔਰ ਉਹਨਾਂ ਹੀ ਪਰਿਵਾਰਾਂ ਦੇ ਜਿਹੜੇ ਜੀ ਨੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ।
ਮੈਂਬਰ ਨੇ। ਹੂੰ
ਤਾਂ ਅੰਦਰ ਦੀ ਇੱਕ ਹੋਰ ਵੱਡੀ ਅਪਡੇਟ ਸਾਡੇ ਕੋਲ ਪਹੁੰਚ ਚੁੱਕੀ ਹੈ ਕਿ ਕੇਸਾਂ ਨੂੰ ਲੈ ਕੇ, ਲਖੀਮਪੁਰ ਵਾਲੇ ਕੇਸ ਨੂੰ ਲੈ ਕੇ, ਦਿੱਲੀ ਵਾਲੇ ਕੇਸਾਂ ਨੂੰ ਲੈ ਕੇ ਤੇ ਜਿਹੜੇ ਕਿਸਾਨ ਸ਼ਹੀਦ ਹੋਏ ਸੀ, ਜਿਨ੍ਹਾਂ ਨੇ ਜਿਨ੍ਹਾਂ ਦੀ ਜਾਨ ਚਲੀ ਗਈ ਸੀ, ਉਹਨਾਂ ਨੂੰ ਨੌਕਰੀ ਦੇਣ ਦੀ ਗੱਲ ਜਿਹੜੀ ਆ ਉਹ ਅੰਦਰ ਵਿਚਾਰੀ ਜਾ ਰਹੀ ਹੈ। ਅੰਦਰ ਕਿਸਾਨਾਂ ਨੇ ਇਹ ਗੱਲ ਰੱਖੀ ਹੈ ਕਿ ਨੌਕਰੀਆਂ ਦਿੱਤੀਆਂ ਜਾਣ।
ਹੂੰ
ਤਾਂ ਇਸ ਦੇ ਉੱਤੇ ਵੀ ਹੋ ਸਕਦਾ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸਹਿਮਤੀ ਜਿਹੜੀ ਆ ਉਹ ਬਣ ਸਕਦੀ ਹੈ, ਕਿਉਂਕਿ ਪੰਜਾਬ ਤੋਂ ਹੀ ਬਹੁਤ ਕਿਸਾਨ ਜਿਹੜੇ ਨੇ ਉਹ ਸ਼ੰਭੂ ਸਿੰਘੂ ਬਾਰਡਰ ਦੇ ਉੱਤੇ ਜਦੋਂ ਗਏ ਸੀ, ਟਿਕਰੀ ਬਾਰਡਰ ਦੇ ਉੱਤੇ ਜਦੋਂ ਗਏ ਸੀ, ਤਾਂ ਉੱਥੇ ਉਹਨਾਂ ਦੀ ਜਾਨ ਚਲੀ ਗਈ ਸੀ। ਤਾਂ ਪੰਜਾਬ ਤੋਂ ਹੋਣ ਦੇ ਕਾਰਨ ਇਹ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਵੀ ਇਸ ਦੇ ਵਿੱਚ ਥੋੜਾ ਆਪਣੀ ਇਨਵੋਲਵਮੈਂਟ ਦੇਣੀ ਪੈ ਸਕਦੀ ਹੈ ਕਿ ਠੀਕ ਹੈ, ਕੁਝ ਹੱਦ ਤੱਕ ਜਿਹੜੀਆਂ ਨੌਕਰੀਆਂ ਨੇ ਉਹ ਪੰਜਾਬ ਸਰਕਾਰ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਐਡਜਸਟ ਕਰ ਸਕਦੀ ਹੈ ਔਰ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਸੈਂਟਰ ਦੇ ਲੈਵਲ ਦੇ ਉੱਤੇ ਕਿਸ ਡਿਪਾਰਟਮੈਂਟ ਦੇ ਵਿੱਚ, ਕਿਸ ਪਲੇਟਫਾਰਮ ਦੇ ਵਿੱਚ ਜਿਹੜੀਆਂ ਨੇ ਉਹ ਦਿੱਤੀਆਂ ਜਾ ਸਕਦੀਆਂ ਨੇ। ਤਾਂ ਇਹਨਾਂ ਚੀਜ਼ਾਂ ਦੇ ਉੱਤੇ ਅੰਦਰ ਡਿਸਕਸ਼ਨ ਹੋਈ ਹੈ ਔਰ ਇੱਥੇ ਲੱਗਦਾ ਹੈ ਕਿ ਥੋੜੀ ਬਹੁਤੀ ਸਹਿਮਤੀ ਦਾ ਵਿਕਰਮ ਜ਼ਰੂਰ ਬਣਦੀ ਹੋਈ ਨਜ਼ਰ ਆਊਗੀ, ਕਿਉਂਕਿ ਇਹ ਚੀਜ਼ਾਂ ਸਰਕਾਰ ਨੂੰ ਸਰਕਾਰ ਦੇ ਵਾਸਤੇ ਦੇਣੀਆਂ ਕੋਈ ਵੱਡੀ ਗੱਲ ਨਹੀਂ ਹੈ। ਤਾਂ ਆਪਾਂ ਕਹਿ ਸਕਦੇ ਹਾਂ ਕਿ ਆਸਾਨੀ ਦੇ ਨਾਲ ਸਰਕਾਰ ਇਸ ਮੰਗਾਂ ਨੂੰ ਪ੍ਰਵਾਨ ਕਰ ਸਕਦੀ ਹੈ, ਪਰ ਵੱਡਾ ਜਿਹੜਾ ਪੇਚ ਫਸੂਗਾ ਉਹ ਐਮਐਸਪੀ ਦੇ ਉੱਤੇ ਹੀ ਪੇਚ ਫਸੂਗਾ। ਐਮਐਸਪੀ ਦੇ ਉੱਤੇ ਹੀ ਸਾਰੀ ਗੱਲ ਆ ਕੇ ਖੜਨੀ ਹੈ, ਐਮਐਸਪੀ ਦੇ ਉੱਤੇ ਹੀ ਸਾਰੀ ਮੀਟਿੰਗ ਦੀ ਡਿਸਕਸ਼ਨ ਖੜੀ ਹੋਈ ਹੈ। ਜਾਂ ਐਦਾਂ ਹੋ ਸਕਦਾ ਕਿ ਸਰਕਾਰ ਕਹੇ ਕਿ ਦੇਖੋ ਤੁਹਾਡੀਆਂ ਦਸ ਮੰਗਾਂ ਸੀ, ਦਸ ਦੇ ਵਿੱਚੋਂ ਅਸੀਂ ਪੰਜ ਜਾਂ ਛੇ ਮੰਨ ਲਿੱਤੀਆਂ, ਹੁਣ ਤੁਸੀਂ ਥੋੜੀਆਂ ਜਿਹੀ ਆਪਣੀਆਂ ਘਟਾ ਦਿਓ, ਤੁਸੀਂ ਸਾਡੀ ਗੱਲ ਮੰਨ ਲਓ, ਅਸੀਂ ਕਮੇਟੀ ਫਾਰਮ ਕਰ ਦਿੰਦੇ ਹਾਂ, ਕਮੇਟੀ ਦੇ ਫਾਰਮ ਕਰਨ ਤੋਂ ਬਾਅਦ ਉਸ ਤੋਂ ਬਾਅਦ ਇਹ ਫੈਸਲਾ ਲਿੱਤਾ ਜਾ ਸਕਦਾ ਹੈ। ਤਾਂ ਇਹ ਖਾਸ ਤੌਰ ਦੇ ਉੱਤੇ ਅੰਦਰ ਦੇਖਣ ਵਾਲੀ ਗੱਲ ਰਹੂਗੀ ਕਿ ਨੈਗੋਸ਼ੀਏਸ਼ਨ ਜਦੋਂ ਹੁੰਦੀ ਹੈ ਉਹ ਖਾਸ ਤੌਰ ਦੇ ਉੱਤੇ ਕਿੱਥੋਂ ਤੱਕ ਆ ਕੇ ਸਿਮਟਦੀਆਂ ਨੇ, ਕਿਉਂਕਿ ਵਿਕਰਮ ਤੁਸੀਂ ਸ਼ੰਭੂ ਬਾਰਡਰ ਵਾਲੀਆਂ ਮੀਟਿੰਗਾਂ ਵੀ ਅਟੈਂਡ ਕਰਦੇ ਰਹੇ ਹੋ, ਹਰ ਮੀਟਿੰਗ ਦੇ ਵਿੱਚ ਤੁਸੀਂ ਰਹੇ ਹੋ ਔਰ ਤੁਸੀਂ ਅਪਡੇਟ ਵੀ ਦਿੰਦੇ ਰਹੇ। ਤਾਂ ਆਪਾਂ ਉੱਥੇ ਵੀ ਦੇਖਿਆ ਨੈਗੋਸ਼ੀਏਸ਼ਨ ਉੱਥੇ ਵੀ ਹੋਈਆਂ ਨੇ ਔਰ ਮੀਟਿੰਗਾਂ ਚਲਦੀਆਂ ਹੋਈਆਂ ਵੀ ਨਜ਼ਰ ਆਈਆਂ ਨੇ, ਕਿੰਨੀਆਂ ਕਿੰਨੀਆਂ ਰਾਊਂਡ ਦੀਆਂ ਮੀਟਿੰਗਾਂ ਹੋਈਆਂ। ਹਾਲਾਂਕਿ ਕਈ ਵਾਰ ਤਾਂ ਵਿੱਚ ਡੈਡਲੌਕ ਆ ਗਿਆ ਸੀਗਾ, ਮੀਟਿੰਗਾਂ ਬੰਦ ਹੀ ਹੋ ਗਈਆਂ, ਉਸ ਤੋਂ ਬਾਅਦ ਫਿਰ ਮੀਟਿੰਗਾਂ ਸ਼ੁਰੂ ਹੁੰਦੀਆਂ ਨੇ।
ਅਠਾਰਾਂ ਵੀਹ ਮੀਟਿੰਗਾਂ ਹੋਈਆਂ ਸੀ ਗਗਨ,
ਤਾਂ ਸਰਕਾਰ ਵੀ ਜ਼ਰੂਰ ਇਹ ਚਾਹੂਗੀ ਕਿ ਡੈਡਲੌਕ ਨਾ ਬਣੇ ਕਿਸੇ ਵੀ ਤਰੀਕੇ ਦਾ, ਕਿਉਂਕਿ ਮਾਹੌਲ ਕੋਈ ਸ਼ੰਭੂ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਕੁਝ ਬਹੁਤਾ ਸੁਖਾਵਾਂ ਨਹੀਂ ਹੈ। ਜੇ ਆਪਾਂ ਕਹੀਏ ਕਿ ਤਿੰਨ ਦਿਨ ਹੋ ਗਏ ਕਿਸਾਨਾਂ ਨੂੰ
ਲਗਾਤਾਰ ਗੋਲੇ ਤੇ ਗੋਲੇ ਦਾਗੇ ਜਾ ਰਹੇ ਆ, ਹੂੰ
ਲਗਾਤਾਰ ਗੋਲੇ ਦਾਗੇ ਜਾ ਰਹੇ ਔਰ ਬਾਰ-ਬਾਰ ਕਿਸਾਨ ਇਹੀ ਕਹਿ ਰਹੇ ਕਿ ਸਾਡੇ ਸਬਰ ਦਾ ਜਿਹੜਾ ਹੈ ਉਹ ਬਾਰ-ਬਾਰ ਇਮਤਿਹਾਨ ਲਿੱਤਾ ਜਾ ਰਿਹਾ ਹੈ। ਤਾਂ ਇਹ ਪੰਜਾਬ ਦੀ ਜਿਹੜੀ ਸਟਰੈਂਥ ਹੈ, ਜਿਹੜੇ ਪੰਜਾਬ ਦੇ ਲੋਕ ਨੇ, ਇਹ ਉਹ ਬਾਕੀ ਸਟੇਟਾਂ ਦੇ ਲੋਕਾਂ ਦੇ ਵਾਂਗੂ ਨਹੀਂ ਨੇ। ਤਾਂ ਇਹ ਚੀਜ਼ ਕੇਂਦਰ ਦੀ ਸਰਕਾਰ ਵੀ ਸਮਝਦੀ ਹੈ, ਇਹ ਚੀਜ਼ ਕੇਂਦਰ ਦੀ ਸਰਕਾਰ ਪਹਿਲਾਂ ਦੇਖ ਵੀ ਚੁੱਕੀ ਹੈ ਕਿ ਜਦੋਂ ਸ਼ੰਭੂ ਬਾਰਡਰ ਉਹ ਪਹੁੰਚ ਗਏ ਸੀ ਤਾਂ ਉਸ ਤੋਂ ਬਾਅਦ ਕਿਵੇਂ ਫਿਰ ਉਹ ਭਾਵੇਂ ਕਰੋਨਾ ਵਾਇਰਸ ਕਿਉਂ ਨਾ ਹੋਵੇ ਪੀੜ ਦੇ ਪੀਕ ਦੇ ਉੱਤੇ, ਜਾਂ ਫਿਰ ਉਹ ਅੱਤ ਦੀ ਠੰਡ ਹੋਵੇ, ਜਾਂ ਫਿਰ ਉਹ ਬਰਸਾਤਾਂ ਹੋਣ, ਜਾਂ ਫਿਰ ਉਹ ਅੱਤ ਦੀ ਗਰਮੀ ਹੋਵੇ, ਉਹ ਹਰ ਮੌਸਮ ਦੇ ਵਿੱਚ, ਹਰ ਐਟਮੋਸਫੀਅਰ ਦੇ ਵਿੱਚ ਉਹ ਉੱਥੇ ਬੈਠੇ ਰਹੇ, ਟਿਕੇ ਰਹੇ। ਤਾਂ ਜੇ ਇਹਨਾਂ ਨੂੰ ਇਸੇ ਤਰੀਕੇ ਦੇ ਨਾਲ ਜੇ ਇੱਥੇ ਕੰਟਰੋਲ ਨਾ ਕੀਤਾ ਗਿਆ ਤਾਂ ਹੋ ਸਕਦਾ ਕਿ ਸ਼ੰਭੂ ਦੇ ਉੱਤੇ ਪੱਕੇ ਮੋਰਚੇ ਲਾ ਦੇਣ। ਸ਼ੰਭੂ ਦੇ ਉੱਤੇ ਪੱਕੇ ਮੋਰਚੇ ਲੱਗਣੇ ਯਾਨੀ ਕਿ ਇਸ ਦੇ ਤੌਰ ਦੇ ਉੱਤੇ ਨੈਸ਼ਨਲ ਹਾਈਵੇ ਠੱਪ ਹੋਣਾ, ਬਹੁਤ ਸਾਰੀ ਆਵਾਜਾਈ ਇਸ ਵੇਲੇ ਪ੍ਰਭਾਵਿਤ ਹੋ ਰੱਖੀ ਹੈ, ਬਹੁਤ ਸਾਰੇ ਰੂਟਸ ਡਿਵਰਟ ਕੀਤੇ ਗਏ ਨੇ, ਬਹੁਤ ਸਾਰੇ ਕੰਮਕਾਰ ਨੂੰ ਲੈ ਕੇ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ। ਪੰਜਾਬ ਦੇ ਵਿੱਚ ਡੀਜ਼ਲ ਪੈਟਰੋਲ ਭੇਜਣਾ ਔਖਾ ਹੋਇਆ ਹੋਇਆ, ਗੈਸ ਭੇਜਣੀ ਔਖੀ ਹੋਈ ਹੋਈ ਹੈ।
ਔਰ ਇਸ ਦੇ ਨਾਲ ਨਾਲ ਜੇ ਇਹਨਾਂ ਕਿਸਾਨਾਂ ਨੂੰ ਬਾਕੀ ਕਿਸਾਨ ਜਥੇਬੰਦੀਆਂ ਦਾ ਵੀ ਜੇ ਹੌਲੀ ਹੌਲੀ ਸਾਥ ਮਿਲਣਾ ਸ਼ੁਰੂ ਹੋ ਗਿਆ, ਤਾਂ ਕਿਤੇ ਨਾ ਕਿਤੇ ਇਹ ਵੱਡੇ ਲੈਵਲ ਦੇ ਉੱਤੇ ਚੀਜ਼ ਜ਼ਰੂਰ ਪਹੁੰਚ ਚੁੱਕੀ ਹੈ।
ਹੂੰ ਹੂੰ
ਹਾਲਾਂਕਿ ਗੁਰਨਾਮ ਸਿੰਘ ਚੜੂਨੀ ਉਹਨਾਂ ਨੇ ਜਾਂ ਫਿਰ ਅੱਜ ਉਗਰਾਹਾਂ ਉਹਨਾਂ ਨੇ ਜਿਵੇਂ ਰੇਲਾਂ ਰੋਕੀਆਂ, ਟੋਲ ਫ੍ਰੀ ਕਰਾ ਦਿੱਤੇ, ਤਾਂ ਇਹ ਚੀਜ਼ਾਂ ਜੇ ਇਕੱਠੀਆਂ ਹੁੰਦੀਆਂ ਰਹੀਆਂ, ਇਹ ਜੇ ਇਹਨਾਂ ਦੀ ਆਪਸ ਦੇ ਵਿੱਚ ਭਾਵੇਂ ਵਖਰੇਵੇਂ ਇਸ ਵੇਲੇ ਜਥੇਬੰਦੀਆਂ ਦੇ ਚੱਲ ਰਹੇ ਹੋਣ, ਸ਼ਾਇਦ ਇਹੀ ਕਾਰਨ ਹੈ ਕਿ ਇਸ ਵਾਰ ਇਹਨਾਂ ਦੇ ਵੱਲੋਂ ਬਾਰਡਰ ਬਾਰਡਰ ਜਿਹੜਾ ਹੈ ਉਹ ਨਹੀਂ ਟੱਪਿਆ ਗਿਆ, ਜਾਂ ਕਹਿ ਲਓ ਕਿ ਬਾਰਡਰ ਨਹੀਂ ਟੁੱਟੇ, ਕਿਉਂਕਿ ਇੱਕ ਤਰੀਕੇ ਨਾਲ ਜੋ ਪ੍ਰੈਸ਼ਰ ਗਰੁੱਪ ਸੀ, ਜੋ ਕਹਿੰਦੇ ਹੁੰਦੇ ਕਿ ਮੁੱਠੀ ਬੰਦ ਦੇ ਵਿੱਚ ਤਾਕਤ ਹੁੰਦੀ ਹੈ, ਉਹ ਖੁੱਲੀ ਦੇ ਵਿੱਚ ਨਹੀਂ ਹੁੰਦੀ, ਤਾਂ ਇਹ ਮੁੱਠੀ ਇਸ ਵੇਲੇ ਖੁੱਲੀ ਹੋਈ ਹੈ, ਤਾਂ ਜੇ ਮੁੱਠੀ ਦੁਬਾਰਾ ਬੰਦ ਹੋ ਜਾਂਦੀ ਹੈ ਤਾਂ ਇਹ ਕਿਤੇ ਨਾ ਕਿਤੇ ਸਰਕਾਰ ਦੇ ਵਾਸਤੇ ਵੀ ਜ਼ਰੂਰ ਮੁਸੀਬਤ ਖੜੀ ਕਰੂਗੀ।
ਹੂੰ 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 ਉੱਥੇ ਉੱਥੇ ਗਗਨ ਗਗਨ ਮੈਂ ਇੱਕ ਇੱਕ ਚੀਜ਼ ਇੱਕ ਚੀਜ਼ ਜਿੰਨੀ ਕੁ ਫੀਲ ਕੀਤੀ ਆ ਪਿਛਲੇ ਕੁਝ ਦਿਨਾਂ ਤੋਂ ਬਾਰਡਰ ਦੇ ਉੱਪਰ ਜਾ ਕੇ, ਜਿਹੜੇ ਬਾਕੀ ਜਥੇਬੰਦੀਆਂ ਜਿਹੜੀਆਂ ਨਹੀਂ ਆਈਆਂ ਇਸ ਅੰਦੋਲਨ ਦੇ ਵਿੱਚ, ਕਹਿੰਦੇ ਕਿ ਕੈਡਰ ਉਹਨਾਂ ਦੇ ਵੀ ਹੁੱਜਾ ਮਾਰ ਰਹੇ ਆ ਪ੍ਰਧਾਨਾਂ ਨੂੰ, ਇਹ ਨਾ ਹੋਵੇ ਕਿ ਉਹਨਾਂ ਦੇ ਕੈਡਰ ਵੀ ਕਿਤੇ ਖਿਸਕ ਜਾਣ।
ਤਾਂ ਇਸ ਨੂੰ ਲੈ ਕੇ
ਇਸ ਤਰ੍ਹਾਂ ਦੀ ਵੀ ਬਹੁਤ ਜ਼ਬਰਦਸਤ ਚਰਚਾ ਚੱਲ ਰਹੀ ਹੈ ਕਿ ਜਿਹੜੇ ਜਿਹੜੇ ਨਹੀਂ ਆਏ ਇਸ ਧਰਨੇ ਦੇ ਵਿੱਚ, ਕਿਉਂਕਿ ਦੇਖੋ ਕਿਸਾਨ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਕੰਮ ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਜੇ ਕਰਨਾ ਹੈ ਤਾਂ ਫਿਰ ਇੰਨਾ ਵੱਡਾ ਅੰਦੋਲਨ ਸ਼ੁਰੂ ਹੋਇਆ ਤਾਂ ਫਿਰ ਜੇ ਕਹਿੰਦੇ ਕਿ ਉਹ ਉਹ ਕਿਸਾਨਾਂ ਦੇ ਭਲੇ ਦਾ ਸੋਚਦੀਆਂ ਤਾਂ ਉਹਨਾਂ ਨੂੰ ਸ਼ਾਮਲ ਹੋ ਜਾਣਾ ਚਾਹੀਦਾ, ਗੱਲਬਾਤ ਕਰ ਲੈਣ। ਇੰਨੀ ਵੀ ਕਿਹੜੀ ਕੋਈ ਈਗੋ ਦਾ ਮਸਲਾ ਜਾਂ ਕਿਸੇ ਨੇ ਸੱਦਿਆ ਨਹੀਂ ਜਾਂ ਕੋਈ ਆਪਦੇ ਮਨ ਮੁਟਾਵ ਨੇ, ਤਾਂ ਉਹ ਉਹ ਤਾਂ ਫਿਰ ਬਾਅਦ ਵਿੱਚ ਕਹਿੰਦੇ ਦੂਰ ਕਰਦੇ ਰਹੋ ਤੁਸੀਂ। ਇਸ ਤਰ੍ਹਾਂ ਦੀਆਂ ਗੱਲਾਂ ਵੀ ਚੱਲ ਰਹੀਆਂ। ਪਰ ਉੱਥੇ ਹੀ ਗਗਨ ਇੱਕ ਚੀਜ਼ ਹੋਰ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਉਹ ਇਹ ਵੀ ਹੈ ਕਿ ਮੀਟਿੰਗ ਦੇ ਅੰਦਰ ਇਹ ਵੀ ਚੀਜ਼ ਵਿਚਾਰੀ ਗਈ ਹੈ ਮੰਤਰੀਆਂ ਦੇ ਸਾਹਮਣੇ, ਇੱਕ ਤਾਂ ਗੋਲਿਆਂ ਵਾਲੀ ਗੱਲ, ਦੂਜਾ ਕਿ ਇੰਟਰਨੈਟ ਜਿਹੜਾ ਤੁਸੀਂ ਹਰਿਆਣੇ 'ਚ ਤਾਂ ਬੰਦ ਕੀਤਾ ਹੀ ਹੈ, ਇੱਕ ਕੇਂਦਰ ਸਰਕਾਰ ਨੇ ਚਿੱਠੀ ਕੱਢਤੀ ਕਿ ਪੰਜਾਬ ਦੇ ਵਿੱਚ ਤੁਸੀਂ ਇੰਟਰਨੈਟ ਬੰਦ ਕਰਵਾਈ ਜਾ ਰਹੇ ਹੋ। ਪੰਜਾਬ ਦੇ ਫਤਿਹਗੜ੍ਹ ਸਾਹਿਬ ਜਾਂ ਖਨੌਰੀ ਵਾਲੇ ਬੰਨੇ ਵੀ, ਔਰ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਸ਼ੰਭੂ ਵਾਲੇ ਬੰਨੇ ਵੀ ਜਿਹੜਾ ਇੰਟਰਨੈਟ ਆ ਉਹ ਬੰਦ ਕਰ ਦਿੱਤਾ ਜਾਵੇ, ਕਿਉਂਕਿ ਕੇਂਦਰ ਸਰਕਾਰ ਨੇ ਇਨਵੋਲਵਮੈਂਟ ਕਰਕੇ ਇਹ ਨੈਟ ਬੰਦ ਕਰਵਾਇਆ। ਇਹ ਵੀ ਮੰਗ ਕਹਿੰਦੇ ਰੱਖੀ ਗਈ ਆ ਮੰਤਰੀਆਂ ਦੇ ਅੱਗੇ ਕਿ ਇਹ ਇਹ ਕੀ ਹੋ ਰਿਹਾ।
ਹਾਂ ਬਿਲਕੁਲ ਦੇਖੋ ਵਿਕਰਮ, ਦੇਖੋ ਖਾਸ ਤੌਰ ਦੇ ਉੱਤੇ ਕਿਉਂਕਿ
ਇੱਕ ਪਾਸੇ ਤੁਸੀਂ ਚਰਚਾ ਕਰ ਰਹੇ ਹੋ ਸਾਡਾ ਅਧਿਕਾਰ ਹੈ ਕਿ ਅਸੀਂ ਜਦੋਂ ਪ੍ਰਦਰਸ਼ਨ ਕਰਨਾ ਹੈ ਤਾਂ ਉੱਥੇ ਅਸੀਂ ਤਾਂ ਸਿੱਧਾ ਕਹਿੰਦੇ ਦਿੱਲੀ ਜਾਣਾ ਚਾਹੁੰਦੇ ਹਾਂ, ਔਰ ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਚਰਚਾ ਹੋਈ ਹੈ ਗਗਨ।
ਹਾਂ ਬਿਲਕੁਲ ਦੇਖੋ ਕਿਉਂਕਿ ਇੰਟਰਨੈਟ ਸੇਵਾਵਾਂ ਬੰਦ ਕਰਨ ਨੂੰ ਲੈ ਕੇ ਤਾਂ ਅੰਦਰ ਡੱਲੇਵਾਲ ਉਹਨਾਂ ਦੇ ਵੱਲੋਂ, ਪੰਧੇਰ ਉਹਨਾਂ ਦੇ ਵੱਲੋਂ ਮੁੱਦਾ ਚੁੱਕਿਆ ਹੀ ਗਿਆ।
ਹੂੰ
ਖਾਸ ਤੌਰ ਤੇ ਪੰਜਾਬ ਦੇ ਵਿੱਚ ਜਿਹੜੀ ਸਸਪੈਂਸ਼ਨ ਹੋਈ ਹੈ, ਹਾਲਾਂਕਿ ਪੰਜਾਬ ਦੇ ਵਿੱਚ ਜਿਹੜੀ ਸਸਪੈਂਸ਼ਨ ਕੀਤੀ ਗਈ ਹੈ ਇਹ ਮਿਨਿਸਟਰੀ ਆਫ ਹੋਮ ਅਫੇਅਰਸ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਇਹ ਫੈਸਲਾ ਜਿਹੜਾ ਹੈ ਉਹ ਲਿੱਤਾ ਗਿਆ।
ਹੂੰ ਹੂੰ ਕੇਂਦਰ ਵੱਲੋਂ
ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਜੋ ਇਹ ਮਿਨਿਸਟਰੀ ਆਫ ਹੋਮ ਅਫੇਅਰਸ ਨੇ ਜੋ ਹੈ ਇਹ ਫੈਸਲਾ ਲਿੱਤਾ ਔਰ ਉਹਨਾਂ ਨੇ ਇੰਟਰਨੈਟ ਸੇਵਾਵਾਂ, ਫਿਰ ਉਹ ਭਾਵੇਂ ਸ਼ਤਰਾਣਾ ਦੀ ਹੋਵੇ, ਸਮਾਣੇ ਦੀ ਹੋਵੇ, ਘਨੌਰ ਦੀ ਹੋਵੇ, ਦੇਵੀਗੜ੍ਹ ਦੀ ਹੋਵੇ, ਬਲਭੇੜੇ ਦੀ ਹੋਵੇ, ਪਟਿਆਲੇ ਦੇ ਡਿਸਟ੍ਰਿਕਟ ਦੀ ਹੋਵੇ, ਇੱਥੇ ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ, ਕਿਹਾ ਉੱਥੇ ਲੈਟਰ ਜਾਰੀ ਕੀਤਾ, ਕਿਉਂਕਿ ਖਨੌਰੀ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਖਾਸ ਤੌਰ ਦੇ ਉੱਤੇ ਖਨੌਰੀ, ਮੂਣਕ, ਲਹਿਰਾ, ਸੁਨਾਮ, ਛਾਜਲੀ, ਸੰਗਰੂਰ ਵਾਲੇ ਪਾਸੇ ਨੂੰ ਜਿਹੜਾ ਹੈ ਔਰ ਫਤਿਹਗੜ੍ਹ ਸਾਹਿਬ ਵਾਲੇ ਪਾਸੇ ਨੂੰ ਜਿਹੜਾ ਹੈ ਇੰਟਰਨੈਟ ਸੇਵਾਵਾਂ ਕੁਝ ਬੰਦ ਕਰਵਾਉਣ ਦੇ ਲਈ ਉਹਨਾਂ ਨੇ ਚਿੱਠੀ ਭੇਜੀ।
ਹੂੰ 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 ਹੂੰ
ਔਰ ਇਸ ਨੂੰ ਲੈ ਕੇ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਕੀਤੀਆਂ ਜਾ ਰਹੀਆਂ, ਤੁਸੀਂ ਖਾਤੇ ਬੰਦ ਕਰ ਰਹੇ ਹੋ ਕਿਸਾਨਾਂ ਦੇ, ਕਿਉਂਕਿ ਕਿਸਾਨ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਰਾਹੀਂ ਹੀ ਜਿਹੜਾ ਹੈ ਉਹ ਖਾਸ ਤੌਰ ਦੇ ਉੱਤੇ ਆਪਣੇ ਕਾਡਰ ਨੂੰ ਅਪੀਲ ਕਰਦੇ ਸੀ ਜਾਂ ਤਸਵੀਰਾਂ ਦਿਖਾਉਂਦੇ ਸੀ ਕਿ ਉੱਥੇ ਹੋ ਕੀ ਰਿਹਾ, ਕਿਉਂਕਿ ਇੱਕ ਇਹ ਵੀ ਬਾਰ-ਬਾਰ ਕਿਸਾਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਨੈਰੇਟਿਵ ਇਹ ਵੀ ਸੈੱਟ ਕੀਤਾ ਜਾ ਰਿਹਾ ਕਿ ਕਿਸਾਨ ਉੱਥੇ ਹੁੜਦੰਗ ਮਚਾ ਰਹੇ ਨੇ, ਕਿਸਾਨਾਂ ਦੇ ਵੱਲੋਂ ਜੋ ਹੈ ਉੱਥੇ ਗਾਹ ਪਾਇਆ ਜਾ ਰਿਹਾ। ਤਾਂ ਕਹਿੰਦੇ ਕਿ ਸਾਡੇ ਕੋਲ ਤਾਂ ਫਿਰ ਆਪਣਾ ਮੀਡੀਆ, ਸਾਡਾ ਖੇਤਰੀ ਮੀਡੀਆ ਜਾਂ ਫਿਰ ਸਾਡੇ ਆਪਣੇ ਸੋਸ਼ਲ ਮੀਡੀਆ ਹੈਂਡਲਸ ਨੇ, ਅਸੀਂ ਤਾਂ ਉਹਨਾਂ ਦਾ ਸਹਾਰਾ ਹੀ ਲੈ ਸਕਦੇ ਹਾਂ। ਅਸੀਂ ਆਪਣੇ ਸੋਸ਼ਲ ਮੀਡੀਆ ਹੈਂਡਲਸ ਦੇ ਰਾਹੀਂ ਅਸੀਂ ਆਪਣੀ ਗੱਲ ਆਪਣੇ ਲੋਕਾਂ ਤੱਕ ਪਹੁੰਚਾ ਸਕਦੇ ਹਾਂ ਔਰ ਬਿਨਾਂ ਕੋਈ ਮਿਰਚ ਮਸਾਲੇ ਲਾਏ ਦਿਖਾ ਸਕਦੇ ਹਾਂ, ਕਿਉਂਕਿ ਬਹੁਤ ਸਾਰਾ ਇਸ ਵੇਲੇ ਨੈਰੇਟਿਵ ਇਹ ਵੀ ਸੈੱਟ ਕੀਤਾ ਜਾ ਰਿਹਾ, ਮਿਰਚ ਮਸਾਲੇ ਲਾ ਕੇ ਵੀ ਜਿਹੜੀਆਂ ਨੇ ਉਹ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਤਾਂ ਉਸੇ ਨੂੰ ਕਿਤੇ ਨਾ ਕਿਤੇ ਕਾਊਂਟਰ ਕਰਨ ਦੇ ਲਈ ਕਿਸਾਨ ਹੁਣ ਕਹਿੰਦੇ ਨੇ, ਜਿਵੇਂ ਪਿਛਲੀ ਵਾਰ ਸ਼ੰਭੂ ਬਾਰਡਰ ਦੇ ਉੱਤੇ ਗਿਆ ਸੀ, ਕਿਸਾਨਾਂ ਨੇ ਆਪਣਾ IT cell ਬਣਾ ਲਿਆ ਸੀਗਾ, ਟਰੈਕਟਰ ਟੂ ਟਵਿੱਟਰ ਤੱਕ ਹੈਂਡਲ ਬਣਾ ਲਏ ਸੀਗੇ, ਸੋਸ਼ਲ ਮੀਡੀਆ ਸਾਈਟ ਦੇ ਉੱਤੇ ਸਾਰੇ ਪਾਸੇ ਕਿਸਾਨ ਆ ਗਏ ਸੀਗੇ।
ਹੂੰ ਹੂੰ ਹੂੰ
ਤਾਂ ਉਹਨਾਂ ਦਾ ਇੱਕ ਫਾਲਸ ਨੈਰੇਟਿਵ ਜਿਹੜਾ ਹੈ ਉਹ ਤੋੜਨ ਦੇ ਲਈ ਉਹਨਾਂ ਦੇ ਵੱਲੋਂ ਇਹ ਕੋਸ਼ਿਸ਼ਾਂ ਕੀਤੀਆਂ ਗਈਆਂ।
ਹੂੰ
ਤਾਂ ਉਸੇ ਨੂੰ ਲੈ ਕੇ ਕਹਿ ਰਹੇ ਨੇ ਕਿ ਸਾਡੇ ਖਾਤੇ ਕਿਉਂ ਬੰਦ ਕੀਤੇ ਜਾ ਰਹੇ ਨੇ, ਜੇ ਅਸੀਂ ਆਪਣੀ ਗੱਲ ਰੱਖਣੀ ਹੈ, ਫਰੀਡਮ ਆਫ ਸਪੀਚ ਹੈ, ਜੇ ਡੈਮੋਕ੍ਰੇਸੀ ਦੇ ਵਿੱਚ ਫਰੀਡਮ ਆਫ, ਹਾਲਾਂਕਿ ਪਹਿਲਾਂ ਤਾਂ ਪ੍ਰੋਟੈਸਟ ਨੂੰ ਹੀ ਕਹਿੰਦੇ ਤੁਸੀਂ ਮਾਰ ਦਿੱਤਾ, ਜੇ ਕੋਈ ਆਪਣਾ ਲੋਕਤੰਤਰ ਦੇ ਹਿਸਾਬ ਦੇ ਨਾਲ ਕੋਈ ਧਰਨਾ ਮੁਜ਼ਾਹਰਾ ਦੇਣਾ ਚਾਹੁੰਦਾ ਤਾਂ ਉਸ ਦਾ ਇੱਕ ਇਹ ਡੈਮੋਕ੍ਰੈਟਿਕ ਰਾਈਟ ਹੈ, ਉਹ ਕੋਈ ਵੀ ਵਿਅਕਤੀ ਧਰਨਾ ਮੁਜ਼ਾਹਰਾ ਦੇ ਸਕਦਾ, ਪਰ ਤੁਸੀਂ ਤਾਂ ਸੜਕਾਂ ਹੀ ਬਲੌਕ ਕਰਵਾ ਦਿੱਤੀਆਂ, ਤੁਸੀਂ ਤਾਂ ਉਹਨਾਂ ਨੂੰ ਦਿੱਲੀ ਆਉਣ ਤੋਂ ਹੀ ਰੋਕ ਦਿੱਤਾ ਗਿਆ। ਚਲੋ ਦਿੱਲੀ ਆਉਣ ਤੋਂ ਤਾਂ ਰੋਕਿਆ ਹੀ ਗਿਆ ਗਿਆ, ਤੁਸੀਂ ਉਹਨਾਂ ਦੀ ਆਵਾਜ਼ ਨੂੰ ਵੀ ਹੁਣ ਇਸ ਤਰੀਕੇ ਨਾਲ ਦਬਾ ਰਹੇ ਹੋ ਕਿ ਉਹਨਾਂ ਦੇ ਖਾਤੇ ਬੰਦ ਕਰ ਰਹੇ ਹੋ, ਉਹਨਾਂ ਦੇ ਅਕਾਊਂਟਸ ਵਿਦਹੈਲਡ ਕਰ ਰਹੇ ਹੋ।
ਹੂੰ
ਤਾਂ ਇਹ ਮੁੱਦੇ ਨੂੰ ਲੈ ਕੇ ਜ਼ਰੂਰ ਅੰਦਰ ਜਿਹੜੀ ਚਰਚਾ ਹੈ ਇਸ ਦੇ ਉੱਤੇ ਵੀ ਵਿਕਰਮ ਕਿਤੇ ਨਾ ਕਿਤੇ ਹੁੰਦੀ ਹੋਈ ਨਜ਼ਰ ਆਈ ਹੈ।
ਹੂੰ
ਹਾਲਾਂਕਿ ਇਹ ਫਿਰ ਮੈਂ ਉਹੀ ਗੱਲ ਕਰ ਰਿਹਾ ਕਿ ਇਹ ਅਕਾਊਂਟ ਬੰਦ ਕਰ ਦਿੱਤੇ, ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ, ਠੱਪ ਕਰ ਦਿੱਤੀਆਂ, ਇਹ ਸਾਰੀਆਂ ਸੈਕੰਡਰੀ ਗੱਲਾਂ ਆ ਜਾਂਦੀਆਂ। ਇਹ ਕਹਿ ਲਓ ਕਿ ਇੱਕ ਤਰੀਕੇ ਨਾਲ ਇਹ ਕੇਂਦਰ ਦੇ ਵਾਸਤੇ ਬਹੁਤ ਛੋਟੀਆਂ ਗੱਲਾਂ ਹੋਣਗੀਆਂ।
ਹੂੰ
ਅਕਾਊਂਟ ਪਹਿਲਾਂ ਵੀ ਅਸੀਂ ਦੇਖਿਆ ਕਿ ਕਈ ਲੋਕਾਂ ਦੇ ਬੰਦ ਹੋਏ, ਵਿਦਹੈਲਡ ਕੀਤੇ ਗਏ ਔਰ ਦੁਬਾਰਾ ਫੇਰ ਸਰਕਾਰਾਂ ਦੇ ਵੱਲੋਂ ਚਲਾ ਵੀ ਦਿੱਤੇ ਜਾਂਦੇ ਨੇ। ਹਾਲਾਂਕਿ ਉਹਨਾਂ ਦੇ ਵੱਲੋਂ ਇੱਕ ਇਸ ਤਰੀਕੇ ਦੇ ਨਾਲ ਇਹ ਪ੍ਰੀਵੈਂਟਿਵ ਮੈਜਰ ਲਿੱਤਾ ਜਾਂਦਾ ਕਿ ਕਿਸੇ ਵੀ ਤਰੀਕੇ ਦਾ ਕੋਈ ਮਾਹੌਲ ਨਾ ਖਰਾਬ ਹੋਵੇ, ਕਿਉਂਕਿ ਅਮੂਮਨ ਜੀ ਗੱਲ ਹੈ ਕਿ ਜੇਕਰ ਕੋਈ ਵਿਅਕਤੀ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਕੋਈ ਭੜਕਾਊ ਭਾਸ਼ਣ ਦੇ ਰਿਹਾ ਤਾਂ ਉਸਦੇ ਭਾਸ਼ਣ ਦੇ ਉੱਤੇ ਇਕੱਠ ਜ਼ਿਆਦਾ ਹੋ ਜਾਂਦਾ, ਕੋਈ ਵਿਅਕਤੀ ਕਿਸੇ ਤਰੀਕੇ ਦੇ ਨਾਲ ਤਾਕ ਆ ਕੇ ਕੋਈ ਸਟੈਪ ਚੱਕ ਲੈਂਦੇ ਨੇ, ਤਾਂ ਉਸ ਨੂੰ ਪ੍ਰੀਵੈਂਟ ਕਰਨ ਦੇ ਚੱਕਰਾਂ ਦੇ ਵਿੱਚ ਇਹ ਖਾਤੇ ਜਿਹੜੇ ਨੇ ਸਰਕਾਰ ਕਹਿੰਦੀ ਹੈ ਕਿ ਅਸੀਂ ਬੰਦ ਕਰਦੇ ਹਾਂ, ਤਾਂ ਅਸੀਂ ਇਹ ਪ੍ਰੀਵੈਂਟਿਵ ਮੈਜਰਸ ਲੈਂਦੇ ਹਾਂ।
ਹੂੰ
ਤਾਂ ਇਹ ਚੀਜ਼ਾਂ ਤਾਂ ਫਿਰ ਮੈਨੂੰ ਲੱਗਦਾ ਕਿ ਸਰਕਾਰ ਵਾਸਤੇ ਛੋਟੀਆਂ ਹੋਣਗੀਆਂ ਮੰਗਾਂ ਜਿਹੜੀਆਂ ਨੇ, ਇਹਨਾਂ ਸਰਕਾਰਾਂ ਵਾਸਤੇ ਇਹ ਮੰਗਾਂ ਇੰਨੀਆਂ ਕੋਈ ਗੌਰ ਵੀ ਨਹੀਂ ਕਰਦੀਆਂ ਹੋਣਗੀਆਂ।
ਹੂੰ
ਪਰ ਜਿਹੜੀ ਵੱਡੀ ਮੰਗ ਐਮਐਸਪੀ ਦੀ ਹੈ ਵਿਕਰਮ, ਉਸੇ ਦੇ ਉੱਤੇ ਹੀ ਅੰਦਰ ਸਾਰਾ ਦਾਅ ਪੇਚ ਫਸਣਾ ਹੈ, ਉਸੇ ਦੇ ਉੱਤੇ ਹੀ ਕੁੰਡੀ ਜਿਹੜੀ ਆ ਉਹ ਘੁੰਮਦੀ ਹੋਈ ਨਜ਼ਰ ਆਉਣੀ ਹੈ ਔਰ ਉਸੇ ਦੇ ਉੱਤੇ।
ਹੂੰ।